29 ਇਹਦੀ ਗੱਲ ਹੈ ਕਿ ਇਹ ਲਖਵਿੰਦਰ ਸਿੰਘ ਮੱਲੀ ਨਾਮ ਦਾ ਵਿਅਕਤੀ ਹੈ ਜੋ ਅੜੇ ਦੀ ਦੁਕਾਨ ਕਰਦਾ ਹੈ ਇਹ ਨਦਾਲੇ ਤੋਂ ਆਪਣੇ ਘਰ ਜਾ ਰਿਹਾ ਸੀ ਮਿਰਜ਼ਾਪੁਰ ਤੇ ਰਸਤੇ ਵਿੱਚ ਰੁਕ ਕੇ ਚਾਰ ਮੋਟਰਸਾਈਕਲ ਸਵਾਰ ਨੌਜਵਾਨ ਸੀਗੇ ਉਹਨਾਂ ਨੇ ਇੱਥੇ ਫਾਇਰਿੰਗ ਕੀਤੀ ਸੀ ਜਿਹਦੇ ਨਾਲ ਇਹਦੇ ਪੇਟ ਦੇ ਵਿੱਚ ਗੋਲੀ ਲੱਗੀ ਸੀ ਇਹਨੂੰ ਜਲੰਧਰ ਹਸਪੀਟਲ ਦਾਖਲ ਕਰਾਇਆ ਗਿਆ ਇਹਦੇ ਬਿਆਨ ਲੈ ਕੇ ਇੱਥੇ ਵਰਚਾ ਰਜਿਸਟਰ ਕੀਤਾ ਗਿਆ 377 25 ਚਰਨ ਜਨਰਲ ਤੋਂ ਇਹਦੇ ਸਵਾਨ ਵਿੱਚ ਮੈਡਮ ਵੱਤਸਲਾ ਗੁੱਪਤਾ ਸਾਡੇ ਐਸਐਸਪੀ ਫੂਟਪਲਾ ਦੀ ਰਹਿਣ ਨਹੀਂ ਹੈ ਉਹਨਾਂ ਦੇ ਨਿਰਦੇਸ਼ਨ ਅਧਿਸ਼ ਹੈ ਡੀਐਸਪੀ ਫਲਾਥ ਐਸਐਚਓ ਆਪਣੇ ਸੁਭਾਲਪੁਰ ਸੀਏ ਟੀਮ ਸਾਡੀ ਸਾਰੀ ਜਿਹੜੀ ਹੈ ਉਹ ਇੱਥੇ ਵਰਕਆਊਟ ਕੀਤਾ ਸੀ ਔਰ ਟੈਕਨੀਕਲ ਦੇ ਹੂਮਨ ਤਰੀਕੇ ਨਾਲ ਇਹਨੂੰ ਅਸੀਮ ਕਰਦੇ ਨੂੰ ਫੇਸ ਕੀਤਾ ਹੈਗਾ ਇਹ ਦੇ ਵਿੱਚ ਚਾਰ ਦੋਸ਼ੀ ਜਿਹੜੇ ਹੈਗੇ ਆ ਉਹ ਢਿਲਮਾ ਥਾਣੇ ਦੇ ਸੰਗੋਜਲਾ ਪਿੰਡ ਹੈਗਾ ਉੱਥੇ ਦੇ ਰਹਿਣ ਵਾਲੇ ਹੈਗੇ ਇੱਕ ਦਾ ਨਾਮ ਸ਼ਰਨਜੀਤ ਹੈ ਇੱਕ ਦਾ ਪ੍ਰਭਜੋ ਹੈਗਾ ਮਨਪ੍ਰੀਤ ਹੈਗਾ ਹਰਪ੍ਰੀਤ ਹੈ ਇਹ ਚਾਰ ਲੜਕੇ ਜਿਹੜੇ ਹੈਗੇ 24 ਤੋਂ 27 ਸਾਲ ਦੀ ਇਹਨਾਂ ਦੀ ਉਮਰ ਹੈਗੀ ਇਹਨਾਂ ਨੂੰ ਅਰੈਸਟ ਕੀਤਾ ਗਿਆ ਇਸ ਮੁਕਦਮੇ ਦੇ ਵਿੱਚ ਔਰ ਇਸ ਦੇ ਵਿੱਚ ਇੱਕ ਲੜਕਾ ਜਹਾ ਅਮਰਿਤਪਾਲ ਹੈਗਾ ਉਹ ਵੀ ਜਿਹੜਾ ਹੈਗਾ ਫੜਿਆ ਗਿਆ ਹੈਗਾ ਆਪਣੇ ਦਸੂਏ ਥਾਣੇ ਦੇ ਵਿੱਚ ਇਹਦੇ ਵਿੱਚ ਜਿਹੜਾ ਵੈਪਨ ਸੀਗਾ ਉਹ ਵੀ ਰਿਕਵਰ ਹੋ ਚੁੱਕਾ ਹੈਗਾ ਇਹਦੇ ਵਿੱਚ ਮੋਟਰਸਾਈਕਲ ਜਿਹੜਾ ਵਾਤਿਆ ਗਿਆ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ ਔਰ ਅਮਰਤਪਾਲ ਦੀ ਗੱਲ ਹੋਈ ਸੀਗੀ ਇੱਕ ਲੜਕੇ ਨਾਲ ਜਿਹੜਾ ਮਨੂਹਟ ਹੈਗਾ ਜੋ ਯੂ ਐਸਏ ਦਾ ਰਹਿਣ ਵਾਲਾ ਹੈਗਾ ਦੱਸਿਆ ਜਾਂਦਾ ਹੈਗਾ ਉਹਨੇ ਇਹ ਵਾਰਦਾਤ ਨੂੰ ਅੰਜਾਮ ਦੇਣ ਲਈ ਇਹਨਾਂ ਨੂੰ ਪੈਸੇ ਦਿੱਤੇ ਸੀਗੇ ਸਿਪਾਰੀ ਕੀਤੀ ਸੀਗੀ ਔਰ ਇਹਦੇ ਵਿੱਚ 1.5 ਲੱਖ ਰੁਪਏ ਦੀ ਇਹਨਾਂ ਦੀ ਗੱਲ ਹੋਈ ਸੀਗੀ ਜਿਹਦੇ ਵਿੱਚ 74000 ਰੁਪਏ ਜਿਹੜਾ ਇਹਨਾਂ ਨੂੰ ਮਨੀ ਗ੍ਰਾਮ ਦੇ ਥ्रू ਆ ਗਿਆ ਹੈ ਇਨਾਂ ਦਾ ਪ੍ਰਾਪਰਟੀ ਦਾ ਡਿਸਪਿਊਟ ਲੱਗਦਾ ਹੈਗਾ ਜੋ ਹੁਣ ਤੱਕ ਦੀ ਇਨਵੈਸਟੀਗੇਸ਼ਨ ਮੰਨਰੂਪ ਮੰਨਰੂਪ ਅਮਰੀਕਾ ਵਾਲੇ ਦਾ ਅਮਰੂਪ ਠੀਕ ਉਹਦਾ ਕੋਈ ਰਿਸ਼ਤੇਦਾਰ ਸੀਗਾ ਜੀ ਉਹਦੀ ਇਨਾਂ ਨਾਲ ਕੋਈ ਪ੍ਰਾਪਰਟੀ ਦਾ ਡਿਸਪਿਊਟ ਮੱਲੀ ਹੁਣਾਣਾ ਠੀਕ ਹੈ ਉਹ ਅਮਰਿਤਪਾਲ ਜਿਹੜਾ ਹੈਗਾ ਮੇਨ ਸੂਕਰਤਾ ਦਾ ਹੈ ਇਹਦੇ ਵਿੱਚ ਜੀ ਜਿਨੇ ਇਨਾਂ ਦੀ ਇਨਾਂ ਨਾਲ ਗੱਲ ਕਰਾਈ ਹੈਗੀ ਲੜਕੇ ਨਾਲ ਜੀ ਇਹ ਮੋਰੇ ਹੈ ਜਿਹੜੇ ਚਾਰੇ ਜਣੇ ਹੈਗੇ ਇਹਨਾਂ ਨੂੰ ਪੈਸੇ ਦੇ ਕੇ ਇਹਨਾਂ ਨੂੰ ਬਾਈ ਕੀਤਾ ਸੀਗਾ ਅੱਛਾ ਤੇ ਅਮਰਿਤਪਾਲ ਜਿਹੜਾ ਹੈਗਾ ਉਹ ਇਸ ਵੇਲੇ ਜੇਲ੍ਹ ਦੇ ਵਿੱਚ ਹੈਗਾ ਉਹਨੂੰ ਲਿਆ ਕੇ ਬਾਕੀ ਜਿਹੜੀ ਹੈ ਤਪਤੀਸ਼ ਨੂੰ ਅਸੀਂ ਪੂਰੀ ਕਰਾਂਗੇ ਉਤੋਂ ਸਾਰੀ ਗੱਲ ਦਾ ਪਤਾ ਲੱਗੂ ਕਿ ਮਨੂਖ ਨੇ ਕਿਤੇ ਕਰਕੇ ਇਹ ਪੈਸੇ ਦਿੱਤੇ ਸਿੱਧੇ ਤੌਰ ਤੇ ਇਹ ਜੋ ਸਾਨੂੰ ਇਹ ਲੱਗਦਾ ਹੈਗਾ ਵੀ ਪ੍ਰੋਪਰਟੀ ਡਿਸਪੂਟ ਹੈਗਾ ਜਿਹਦੇ ਕਰਕੇ ਇਹਨਾਂ ਨੇ ਸਪਾਈ ਦੇ ਕੇ ਇਹਨੂੰ ਗੋਲ ਕੀਤਾ ਸ਼ਰਨ ਸ਼ਰਨ ਦੀ ਪ੍ਰੋਫਾਈਲ ਇਹਨਾਂ ਦੀ ਕੀ ਆ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਮਨਪ੍ਰੀਤ ਜਿਹੜਾ ਹੈਗਾ ਉਹਦੇ ਖਿਲਾਫ 326 ਦਾ ਕੇਸ ਰਿਸਟ ਹੈਗਾ ਬਾਕੀਆਂ ਦੇ ਖਿਲਾਫ ਤਿੰਨਾਂ ਦੇ ਖਿਲਾਫ ਅਜੇ ਤੱਕ ਮਨਰੂ ਅਜੇ ਜਿਆ ਅਮਨਿਤ ਆ ਸ਼ਰਨ ਹੈ ਤੇ ਮਨਰੂ ਤੇ ਅਮਨਿਤਪਾਲ ਆਪਸ ਚ ਕੀ ਰਿਲੇਟਿਵ ਨੇ ਇਕੋ ਪਿੰਡ ਦੇ ਰਹਿਣ ਵਾਲੇ ਇਕੋ ਪਿੰਡ ਦੇ ਰਹਿਣ ਵਾਲੇ ਸੰਗੋਦਲਾ ਪਿੰਡ ਹੈਗਾ ਤਾਰਦੇ ਟਿਲ ਮੈਂ ਇਕੋ ਪਿੰਡ ਦੇ ਰਹਿਣ ਵਾਲੇ ਇਹ ਵਿਲਣ ਨੇ 24 ਤੋਂ ਲੈ ਕੇ 27 ਸਾਲ ਦੀ ਉਮਰ ਹੈ ਮਨਰੂਪ ਦਾ ਬੈਕਗ੍ਰਾਉਂਡ ਕੀ ਹੈ ਹੈ ਕਿ ਸਾਹਮਣੇ ਇਹ ਮਨਰੂਪ ਦਾ ਅਜੇ ਨੂੰ ਕਰ ਰਹੇ ਹਾਂ ਤਸਦੀਕ ਅਸੀਂ ਠੀਕ ਹੈ ਬ੍ਰਾਂਦੀ ਜੀ ਸਰ ਬ੍ਰਾਂਦੀ ਜੀ ਇੱਕ ਮੋਟਰਸਾਈਕਲ ਜਿਹੜਾ ਇਹਨਾਂ ਨੇ ਵਰਤਿਆ ਸੀਗਾ ਉਹਦੇ ਵਿੱਚ ਤੇ ਕਿਹੜਾ ਵੈਪਨ ਹੈਗਾ ਉਹ ਵੀ ਮਿਲ ਗਿਆ ਹੈਗਾ ਜਿਹੜਾ ਕਿ ਉੱਥੋਂ ਜਗਰੂਪ ਨੇ ਹੀ ਇਹ ਇਹਨਾਂ ਨੂੰ ਮੰਨ ਰੂਪੀ ਫੋਨ ਤੇ ਮੰਨ ਰੂਪ ਨੇ ਠੀਕ ਹੈ ਮੰਨ ਰੂਪਲੇ ਭੇਜਿਆ ਸੀਗਾ ਤੇ ਕੋਈ ਰਿਮਾਂਡ ਵਗੈਰਾ ਇਹਨਾਂ ਦਾ ਨਹੀਂ ਇਹਨਾਂ ਦਾ ਰਿਮਾਂਡ ਹਾਂਜੀ 6 ਨੂੰ ਅਰੈਸਟ ਕੀਤੇ ਸੀਗੇ ਅੱਜ ਤੱਕ ਇਹਨਾਂ ਦਾ ਰਿਮਾਂਡ ਸੀਗਾ ਤੇ ਇਹਨਾਂ ਦੀ ਕੋਈ ਫੀਸ ਜੜੀ ਆ ਉਹ ਅਸੀਂ ਕਰ ਰਹੇ ਹਾਂ ਇਹ ਨੈਸ਼ਨਲ ਸ਼ੇਰ ਦੇ ਬਾਦੀ ਆ ਹਾਂ ਦਾ ਸ਼ਾਬਾਸ਼